ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਭਗਵੰਤ ਮਾਨ ਵੱਲੋਂ ਜਿਹੜੀ ਹੈ ਰੈਲੀ ਕੀਤੀ ਗਈ ਅਤੇ ਕਿਹਾ ਗਿਆ ਕਿ ਤੁਸੀਂ ਸੰਜੀਵ ਅਰੋੜਾ ਨੂੰ ਮੌਕਾ ਦਿਓ ਅਤੇ ਤੁਹਾਨੂੰ ਨਿਰਾਸ਼ ਨਹੀਂ ਕਰਾਂਗੇ ਅਤੇ ਸੰਜੀਵ ਅਰੋੜਾ ਜੋ ਵੀ ਮੰਗਾਂ ਲੈ ਕੇ ਮੇਰੇ ਕੋਲ ਆਵੇਗਾ, ਮੈਂ ਉਹਨਾਂ ਨੂੰ ਪੂਰੀਆਂ ਕਰਾਂਗਾ ਅਤੇ ਲੁਧਿਆਣਾ ਦਾ ਪੁਰਜ਼ੋਰ ਵਿਕਾਸ ਹੋਵੇਗਾ ਅਤੇ ਮੈਂ ਚਾਹੁੰਦਾ ਕਿ ਪੰਜਾਬ ਦਾ ਪੂਰਾ ਸਰਬਪੱਖੀ ਵਿਕਾਸ ਹੋਵੇ ਅਤੇ ਹਰ ਇੱਕ ਜਿਹੜਾ ਵਿਦਿਆਰਥੀ ਆ ਉਸ ਨੂੰ ਚੰਗੀ ਸਿੱਖਿਆ ਮਿਲੇ ਅਤੇ ਅਮਰੀਕਾ ਵਰਗਾ ਜਿਹੜਾ ਦੇਸ਼ ਹੈ ਉਹ ਮੰਗਲ ਗ੍ਰਹਿ ਦੇ ਉੱਤੇ ਪਲਾਟ ਕੱਟਣ ਨੂੰ ਫਿਰਦਾ ਅਤੇ ਸਾਡੇ ਸੱਤਰ ਸਾਲ ਤੋਂ ਹਜੇ ਤੱਕ ਇੱਥੇ ਸੀਵਰੇਜ ਦਾ ਢੱਕਣ ਹੀ ਨਹੀਂ ਪੂਰੇ ਹੋਏ ਅਤੇ ਗੰਦੀ ਰਾਜਨੀਤੀ ਜਿਹੜੇ ਨੇ ਪਿਛਲੇ ਸਿਆਸਤਦਾਨ ਕਰਦੇ ਰਹੇ ਨੇ। ਮੈਂ ਇਹ ਜਿਹੜੀ ਗੰਦੀ ਰਾਜਨੀਤੀ ਬਦਲਣ ਲਈ ਸਿਆਸਤ ਦੇ ਵਿੱਚ ਆਇਆ ਸੀ ਅਤੇ ਮੇਰੇ 'ਤੇ ਯਕੀਨ ਰੱਖੋ, ਮੈਂ ਤੁਹਾਡਾ ਜਿਹੜਾ ਯਕੀਨ ਆ ਉਹ ਟੁੱਟਣ ਨਹੀਂ ਦੇਵਾਂਗਾ ਅਤੇ ਮੈਨੂੰ ਥੋੜ੍ਹਾ ਜਿਹਾ ਸਮਾਂ ਹੋਰ ਦੇ ਦਿਓ ਅਤੇ ਤੁਹਾਡਾ ਜਿਹੜਾ ਭਗਵੰਤ ਮਾਨ ਹੈ ਉਹ ਤੁਹਾਡਾ ਜਿਹੜਾ ਪੁੱਤ ਹੈ, ਤੁਹਾਡੇ ਜਿਹੜੇ ਵਾਅਦੇ ਨੇ, ਤੁਹਾਡਾ ਜਿਹੜਾ ਰੰਗਲਾ ਪੰਜਾਬ ਹੈ ਜ਼ਰੂਰ ਬਣਾਵੇਗਾ। ਕੀ ਕਹਿਣਾ ਭਗਵੰਤ ਮਾਨ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਤੋ ਪਹਿਲਾ ਨੰਬਰ ਬਟਨ ਦੱਬ ਕੇ ਆਪਦਾ ਘਰੇ ਮੁੜ ਆਇਓ ਬਸ। ਤੁਹਾਡਾ ਕੰਮ ਜੇ ਸੱਤ ਵਜੇ ਵੋਟਾਂ ਪੈਣ ਲੱਗ ਜਾਣਗੀਆਂ, ਆਦਾ ਸਾਢੇ ਸੱਤ ਵਜੇ ਤੱਕ ਨਿਬੇੜ ਕੇ ਕੰਮ ਖਤਮ, ਆਜ ਘਰੇ ਆ ਜਿਓ ਠੰਡੇ ਠੰਡੇ। ਤੁਹਾਡਾ ਕੰਮ ਉੱਨੀ ਤਰੀਕ ਨੂੰ ਖਤਮ, ਸਾਡਾ ਸ਼ੁਰੂ। ਆ ਬੈਠੇ ਨੇ ਮਹਿੰਦਰ ਭਗਤ ਜੀ, ਬੈਠੇ ਨੇ, ਇਲੈਕਸ਼ਨ ਲੜ ਰਹੇ ਸੀ ਜਲੰਧਰ ਤੋਂ। ਮੈਂ ਕਿਹਾ ਸੀ ਜਲੰਧਰ ਵਾਲਿਆਂ ਨੂੰ, ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ। ਜਿਹੜੀ ਮੈਂ ਕਹਿਤੀ ਫਿਰ ਮੈਂ ਕਰਦਾ। ਮੈਂ ਕਿਹਾ ਸੀ ਕਾਗਜ਼ ਤੇ ਉੱਤੇ ਮੰਗਾਂ ਜਿਹੜੀਆਂ ਨੇ ਉਹ ਮਹਿੰਦਰ ਭਗਤ ਲਿਖੂਗਾ, ਦਸਤਖਤ ਮੈਂ ਕਰੂੰਗਾ। ਇਹੀ ਗੱਲ ਮੈਂ ਅੱਜ ਤੁਹਾਨੂੰ ਕਹਿਣਾ, ਸੰਜੀਵ ਅਰੋੜਾ ਤੁਹਾਡੀਆਂ ਮੰਗਾਂ ਲਿਖ ਕੇ ਲਿਆਊਗਾ, ਦਸਤਖਤ ਮੇਰੇ ਹੋਣਗੇ। ਆ ਇੱਥੇ ਹੀ ਖੜਿਆ ਸੱਤਰ ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ, ਦੁਨੀਆ ਚੰਦ ਤੇ ਚੜ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਐ, ਸਾਥੋਂ ਹਜੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਜੀ। ਮੰਗਾਂ ਉੱਥੇ ਹੀ ਖੜੀਆਂ, ਪਿੰਡਾਂ 'ਚ ਵਗ ਜਾਓ ਟੋਬਾ, ਸ਼ਹਿਰਾਂ 'ਚ ਆ ਜਾਓ ਸੀਵਰੇਜ ਦਾ ਢੱਕਣ, ਇੱਥੇ ਹੀ ਲਈ ਫਿਰਦੇ। ਆਪਾਂ ਨੂੰ ਕੁਛ ਨਹੀਂ ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜ੍ਹਾ ਲਈਏ, ਕੋਈ ਵਧੀਆ ਸਕੂਲ ਬਣਾ ਲਈਏ, ਕਾਲਜ ਬਣਾ ਲਈਏ, ਯੂਪੀਐਸਸੀ ਦੇ ਸੈਂਟਰ ਖੋਲ ਕੇ ਅਫਸਰ ਬਣਾ ਲਈਏ ਆਪਦੇ ਬੱਚਿਆਂ ਨੂੰ, ਜਿਨ੍ਹਾਂ ਨੇ ਪੜ੍ਹ ਲਏ, ਡਿਗਰੀਆਂ ਕਰ ਲਈਆਂ, ਨੌਕਰੀਆਂ ਦੇ ਦਈਏ ਉਹਨਾਂ ਨੂੰ, ਕੋਈ ਇੰਡਸਟਰੀ ਵਾਲੇ ਆ ਜਾਣ, ਸਵੇਰੀ ਕੰਮ ਤੇ ਜਾਈਏ, ਸ਼ਾਮ ਨੂੰ ਘਰੋਂ ਵਾਪਸ ਆਈਏ, ਕੋਈ ਸੈਲਫ ਹੈਲਪ ਗਰੁੱਪ ਬਣ ਜਾਣ ਲੇਡੀਜ਼ ਦੇ, ਆਉਂਦਿਆਂ ਨੂੰ ਜਿਹੜੀ ਸਾਡੀ ਮਾਂ ਭੈਣ ਵੀ ਜਿਹੜੀ ਹੈ ਉਹ ਚਾਰ ਪੰਜ ਹਜ਼ਾਰ ਰੁਪਇਆ ਇੱਕ ਦਿਨ ਦਾ ਕਮਾਈ ਬੈਠੀ ਹੋਵੇ, ਕਿਉਂਕਿ ਗੁਣ ਬਹੁਤ ਹੈ ਸਾਡੇ ਕੋਲੇ। ਅਸੀਂ ਦਰੀਆਂ ਵੀ ਬੁਣ ਲੈਂਦੀਆਂ, ਅਸੀਂ ਫੁਲਕਾਰੀਆਂ ਬਣਾ ਲੈਂਦੀਆਂ, ਅਸੀਂ ਲਹਿੰਗੇ ਬੁਣ ਲੈਂਦੀਆਂ, ਅਸੀਂ ਕੱਚੀ ਘਾਣੀ ਦਾ ਤੇਲ ਜੇ ਉਹ ਸਭ ਕੁਝ ਕਰ ਸਕਦੇ ਹਾਂ। ਐਡੇ ਮਿਹਨਤੀ ਕੌਮ ਹੈ ਸਾਡੀ। ਇਸ ਕਰਕੇ ਸਾਡਾ ਸੋਚ ਸਾਡੀ ਸੋਚ ਇਹ ਹੈ, ਹਰੇਕ ਘਰ ਦਾ ਚੁੱਲ੍ਹਾ ਜਿਹੜਾ ਉਹ ਪਰਿਵਾਰ ਆਪਦੇ ਬਲਬੂਤੇ ਤੇ ਚਲਾਵੇ, ਉਹਨੂੰ ਕਿਸੇ ਮੂਹਰੇ ਹੱਥ ਅੱਡਣੇ ਨਾ ਪੈਣ। ਜੇ ਹੱਥ ਐ ਨਹੀਂ ਹੋਣੇ ਚਾਹੀਦੇ ਪੰਜਾਬੀਆਂ ਦੇ, ਕਦੇ ਹੁੰਦੇ ਵੀ ਨਹੀਂ ਐ। ਪੰਜਾਬੀਆਂ ਦੇ ਹੱਥ ਐ ਹੋਣੇ ਚਾਹੀਦੇ ਆ, ਕੁਝ ਦਾਨ ਕਰਨ ਵਾਸਤੇ ਹੋਣਾ ਚਾਹੀਦਾ। ਇਹਨਾਂ ਨੇ ਭਿਖਾਰੀ ਬਣਾ ਕੇ ਰੱਖਤਾ ਸਾਨੂੰ, ਕਿਉਂਕਿ ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ, ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇਹ ਤੋਂ ਬਾਅਦ ਕੰਮ ਖਤਮ, ਬਸ ਉਹੀ ਨੇ ਉੱਥੇ ਹੀ ਖੜ ਗਏ ਜੀ। ਆਮ ਆਮ ਘਰਾਂ ਧੀਆਂ ਪੁੱਤ ਖਾਓ ਧੱਕੇ ਖਾਓ, ਕਹਿੰਦੇ ਜਾਓ ਜਿੱਥੇ ਮਰਜ਼ੀ ਜਾਓ। ਤਾਂ ਕਰਕੇ ਅੱਕ ਕੇ ਰਾਜਨੀਤੀ ਚ ਆਇਆ ਸੀ। ਨਹੀਂ ਅਸੀਂ ਕਿਹੜਾ, ਅਸੀਂ ਤਾਂ ਆਮ, ਮੈਂ ਤਾਂ ਕਲਾਕਾਰ ਸੀ ਬਹੁਤ ਮਸ਼ਹੂਰ, ਮੈਂ ਕੀ ਲੈਣਾ ਸੀ ਇਹਨਾਂ ਕੰਮਾਂ ਤੋਂ ਜੀ? ਮੈਨੂੰ ਤਾਂ ਪੈਸੇ ਮਿਲਦੇ ਸੀ ਬੋਲਣ ਦੇ, ਹੁਣ ਇੱਥੇ ਬੋਲ ਕੇ ਪੈਸੇ ਦੇ ਕੇ ਜਾਊਂ। ਮੈਂ ਤਾਂ ਉਲਟਾ ਕੰਮਾਂ 'ਚ ਪੈ ਗਿਆ ਜੀ। ਹੁਣ ਬੋਲਣ ਤੇ ਦੇਣੇ ਪੈਂਦੇ ਆ, ਪਹਿਲਾਂ ਬੋਲਣ ਦੇ ਮਿਲਦੇ ਸੀ। ਟਿਕਟਾਂ ਲੈ ਕੇ ਮੈਨੂੰ ਦੇਖਣ ਆਉਂਦੇ ਸੀ ਤੁਸੀਂ, ਪੰਜ ਸੌ ਰੁਪਏ ਟਿਕਟ ਹੈ, ਭਗਵੰਤ ਮਾਨ ਦਾ ਸ਼ੋਅ ਹੈ ਪੰਜਾਬੀ ਭਵਨ 'ਚ ਫਲਾਨੇ ਧਮਕਾ। ਅੱਕ ਕੇ ਆਇਆ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਇਹ ਸਾਰੇ ਆ ਜਿਹੜੇ ਵਿਰੋਧੀ ਕਾਂਗਰਸ ਵਾਲੇ, ਬੀਜੇਪੀ ਵਾਲੇ, ਤੜਕੇ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਸਭ ਤੋਂ ਪਹਿਲਾਂ ਕੁਝ ਨਹੀਂ ਦੇਖਦੇ, ਭਗਵੰਤ ਮਾਨ ਨੂੰ ਗਾਲਾਂ ਕੱਢੋ।